ਐਕਚੁਅਲੀ ਆਪਾਂ ਜਦੋਂ ਵਿਆਹਾਂ ਦੇ ਸ਼ੋਅ ਲਾਉਂਦੇ ਹਾਂ ਜਾਂ ਪ੍ਰੋਗਰਾਮ ਲਾਉਂਦੇ ਹਾਂ, ਪੈਸਾ ਕਮਾਉਂਦੇ ਹਾਂ, ਉਹ Punjab ਤੋਂ ਹੀ ਕਮਾਉਂਦੇ ਹਾਂ ਆਪਣੇ। ਕਈ ਮੈਂ ਵੀਡੀਓ ਦੇਖੀ ਹੈ, ਡੰਗਰਾਂ ਨੂੰ ਖੋਲ੍ਹਣ ਦਾ ਮੌਕਾ ਤੱਕ ਨਹੀਂ ਮਿਲਿਆ, ਉਹ ਇੱਦਾਂ ਹੀ ਮਰ ਗਏ। ਘਰਾਂ ਦੇ ਵਿੱਚ ਹੁਣ 4 ਦਿਨ ਤੋਂ ਮੈਂ ਜਿੰਨੇ ਕੁ ਘਰਾਂ ਦੇ ਵਿੱਚ ਗਿਆ ਬੋਟ ਦੇ ਰਾਹੀਂ, ਖਾਲਸਾ ਏਡ ਦੇ ਰਾਹੀਂ, ਜਾਂ ਮੱਛਰਦਾਨੀ ਜਾਂ ਓਡੋਮੋਸ, ਇੱਦਾਂ ਦੀਆਂ ਚੀਜ਼ਾਂ ਦੀ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ। ਪੀਣ ਦਾ ਪਾਣੀ ਤਾਂ ਕਾਫੀ ਹੱਦ ਤੱਕ ਸਪਲਾਈ ਹੋ ਰਿਹਾ। ਇੱਕ ਸਭ ਤੋਂ ਵੱਡੀ ਮੈਂ ਜ਼ਰੂਰਤ ਮਹਿਸੂਸ ਕੀਤੀ ਹੈ, ਡੰਗਰਾਂ ਨੂੰ ਪੱਠਿਆਂ ਦੀ ਬਹੁਤ ਜ਼ਿਆਦਾ ਲੋੜ ਹੈ। ਜੇ ਸਾਹਮਣੇ ਸਾਡਾ ਕੈਮਰਾ ਜਾ ਰਿਹਾ, ਉਹ ਘਰ ਦੇਖੋ ਤੁਸੀਂ ਹੈ ਨਾ, ਤਾਂ ਉਹ ਡੁੱਬਿਆ ਹੋਇਆ 5-6 ਫੁੱਟ ਪਾਣੀ, ਹੁਣ ਪੱਠੇ ਵੱਢ ਨਹੀਂ ਸਕਦੇ।
ਜੀ,
ਔਰ ਲੋਕਲ ਆਪਾਂ ਆਪਸ ਦੇ ਵਿੱਚ ਅੱਜ ਕੱਲ੍ਹ ਤਾਂ WhatsApp ਤਕਰੀਬਨ ਸਾਰਿਆਂ ਦੇ ਚੱਲਦੇ ਆ, WhatsApp group ਬਣਾ ਕੇ ਆਪਾਂ ਇਲਾਕੇ 'ਚ ਜਿੱਦਾਂ ਆਪਣੀ ਆਪਣੀ ਐਂਬੂਲੈਂਸ ਜਾਂ ਕੁਝ ਇੱਕ ਬੋਟਾਂ, ਇੱਦਾਂ ਦੇ ਅਰੇਂਜਮੈਂਟ ਆਪਾਂ ਬਣਾ ਕੇ ਰੱਖੋ।
Voice of Punjab ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjab ਦੇ ਵਿੱਚ ਪਿਛਲੇ 15 ਦਿਨ ਤੋਂ ਹੜ੍ਹਾਂ ਦੀ ਸਥਿਤੀ ਲਗਾਤਾਰ ਵਿਗੜਦੀ ਜਾ ਰਹੀ ਹੈ ਤੇ ਅਸੀਂ ਖੜੇ ਹਾਂ ਡੇਰਾ ਬਾਬਾ ਨਾਨਕ ਦੇ ਵਿੱਚ। ਇੱਥੇ ਰੈਸਕਿਊ ਆਪਰੇਸ਼ਨ ਚੱਲ ਰਹੇ ਨੇ। ਹਰ Punjabi ਕੋਸ਼ਿਸ਼ ਕਰ ਰਿਹਾ ਕਿ ਇੱਥੇ ਆ ਕੇ Punjab ਦੀ ਸੇਵਾ ਕਰੀਏ ਤੇ ਖਾਸ ਗੱਲ ਕਰੀਏ ਤੇ Punjabi ਫਿਲਮ ਇੰਡਸਟਰੀ ਜਾਂ Punjab ਗਾਇਕਾਂ ਦੀ, ਤੇ ਬਹੁਤ ਘੱਟ ਗਾਇਕ ਹੈ ਜਿਹੜੇ ਇੱਥੇ ਪਹੁੰਚ ਰਹੇ ਨੇ। ਮੇਰੇ ਨਾਲ ਮੌਜੂਦ ਹੈ ਇੱਕ ਇਕਲੌਤੇ ਉਹ ਗਾਇਕ ਜਿਹੜੇ ਪਿਛਲੇ 4 ਦਿਨ ਤੋਂ ਉੱਥੇ ਸੇਵਾ ਕਰ ਰਹੇ, ਰੇਸ਼ਮ ਸਿੰਘ ਅਨਮੋਲ ਜੀ ਮੇਰੇ ਨਾਲ ਹੈ। ਅਨਮੋਲ ਜੀ, ਜਦੋਂ ਉਹਨਾਂ ਕਹਿੰਦੇ ਜ਼ਰੂਰਤ ਪੈਂਦੀ ਨਾ, ਉਦੋਂ ਅਗਰ Punjabi Punjabi ਨਾਲ ਖੜੇ ਤਾਂ ਮਜ਼ਾ ਉਦੋਂ ਆਉਂਦਾ। ਤੁਸੀਂ 4 ਦਿਨ ਤੋਂ ਖੜੇ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਜਾ ਕੇ ਖੜਨਾ ਚਾਹੀਦਾ?
ਐਕਚੁਅਲੀ ਆਪਾਂ ਜਦੋਂ ਵਿਆਹਾਂ ਦੇ ਸ਼ੋਅ ਲਾਉਂਦੇ ਹਾਂ ਜਾਂ ਪ੍ਰੋਗਰਾਮ ਲਾਉਂਦੇ ਹਾਂ, ਪੈਸਾ ਕਮਾਉਂਦੇ ਹਾਂ, ਉਹ Punjab ਤੋਂ ਹੀ ਕਮਾਉਂਦੇ ਹਾਂ ਆਪਣੇ। ਅਤੇ ਅੱਜ Punjab ਨੂੰ, ਮਾਝੇ ਦੀ ਧਰਤੀ ਨੂੰ, ਬਾਬੇ ਨਾਨਕ ਦਾ ਏਰੀਆ ਇਹ, ਅੱਜ ਸ਼ਾਇਦ ਉਹਨਾਂ ਦੀ ਮੈਰਿਜ ਐਨੀਵਰਸਰੀ ਹੈ ਅਤੇ ਬਾਬੇ ਨਾਨਕ ਦੀ ਧਰਤੀ ਆ, ਮਾਤਾ ਸੁਲੱਖਣੀ ਜੀ ਦਾ ਏਰੀਆ, ਇਹ ਡੁੱਬਿਆ ਹੁਣ। ਅਤੇ ਸਾਡੇ ਸੰਸਕਾਰ ਹੈ ਜੋ ਸਾਨੂੰ ਸਿਖਾਇਆ ਮੇਰੀ ਮਾਤਾ ਨੇ, ਸਾਡਾ ਆਪਣੇ ਆਪ ਮੁਹਾਰੇ ਦਿਲ ਕਰਦਾ। ਕਈ ਮੈਂ ਵੀਡੀਓ ਦੇਖੀ ਹੈ, ਡੰਗਰਾਂ ਨੂੰ ਖੋਲ੍ਹਣ ਦਾ ਮੌਕਾ ਤੱਕ ਨਹੀਂ ਮਿਲਿਆ, ਉਹ ਇੱਦਾਂ ਹੀ ਮਰ ਗਏ। ਘਰਾਂ ਦੇ ਵਿੱਚ ਹੁਣ 4 ਦਿਨ ਤੋਂ ਮੈਂ ਜਿੰਨੇ ਕੁ ਘਰਾਂ ਦੇ ਵਿੱਚ ਗਿਆ ਬੋਟ ਦੇ ਰਾਹੀਂ, ਖਾਲਸਾ ਏਡ ਦੇ ਰਾਹੀਂ, ਤਾਂ ਘਰਾਂ 'ਚ ਪਾਣੀ ਵੜ ਗਿਆ ਕਈਆਂ ਦੇ। ਹੁਣ ਬੱਤੀ ਨਹੀਂ ਹੈਗੀ, ਉਹਦੇ ਕਰਕੇ ਕੀ ਹੈ, ਲਾਈਟ ਨਹੀਂ ਆ ਰਹੀ, ਪੱਖੇ, ਏਸੀ, ਫਰਿੱਜ ਹੈ ਨਾ, ਸਭ ਕੁਝ ਬੰਦ ਪਿਆ। ਅਤੇ ਰਾਤ ਨੂੰ ਜਦੋਂ ਮੱਛਰ ਕੱਟਦੇ ਆ, ਬੱਚਿਆਂ ਬਜ਼ੁਰਗਾਂ ਦੇ ਹਾਲਾਤ ਦੇਖੇ ਨਹੀਂ ਜਾਂਦੇ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਹਾਲਾਂਕਿ ਸਰਕਾਰ ਵੀ ਆਪਣੇ ਐਫਰਟ ਕਰ ਰਹੇ ਨੇ, ਕਿ ਬੱਤੀ ਦਾ ਪਲੀਜ਼ ਸਭ ਤੋਂ ਛੇਤੀ ਤੋਂ ਛੇਤੀ ਬੱਤੀ ਲੈ ਕੇ ਆਈ ਜਾਵੇ, ਜਿਹਦੇ ਕਰਕੇ ਕੀ ਹੈ, ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਹੈ, ਜਾਂ ਮੱਛਰਦਾਨੀ ਜਾਂ ਓਡੋਮੋਸ, ਇੱਦਾਂ ਦੀਆਂ ਚੀਜ਼ਾਂ ਦੀ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ। ਪੀਣ ਦਾ ਪਾਣੀ ਤਾਂ ਕਾਫੀ ਹੱਦ ਤੱਕ ਸਪਲਾਈ ਹੋ ਰਿਹਾ, ਲੋਕਲ ਲੋਕੀ ਵੀ ਲੱਗੇ ਹੋਏ ਹੈ। ਇੱਕ ਸਭ ਤੋਂ ਵੱਡੀ ਮੈਂ ਜ਼ਰੂਰਤ ਮਹਿਸੂਸ ਕੀਤੀ ਹੈ, ਡੰਗਰਾਂ ਨੂੰ ਪੱਠਿਆਂ ਦੀ ਬਹੁਤ ਜ਼ਿਆਦਾ ਲੋੜ ਹੈ। ਜੇ ਸਾਹਮਣੇ ਸਾਡਾ ਕੈਮਰਾ ਜਾ ਰਿਹਾ, ਉਹ ਘਰ ਦੇਖੋ ਤੁਸੀਂ ਹੈ ਨਾ, ਤਾਂ ਉਹ ਡੁੱਬਿਆ ਹੋਇਆ 5-6 ਫੁੱਟ ਪਾਣੀ, ਹੁਣ ਪੱਠੇ ਵੱਢ ਨਹੀਂ ਸਕਦੇ।
ਜੀ,
ਜਿਹੜੇ ਪੱਠੇ ਸੀਗੇ ਉਹ ਡੁੱਬ ਚੁੱਕੇ ਆ ਤੇ ਘਰ 'ਚ ਤੂੜੀ ਹੈ ਉਹ ਗਿੱਲੀ ਹੋ ਗਈ ਹੈ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਪੱਠੇ ਜ਼ਰੂਰ ਲੈ ਕੇ ਇੱਥੇ ਆਓ ਮੱਝਾਂ ਦੇ, ਤਾਂ ਕਿ ਉਹਨਾਂ ਨੂੰ ਵੀ ਖਾਣਾ ਮਿਲ ਸਕੇ। ਉਹ ਬੇਜ਼ੁਬਾਨ ਨੇ, ਨਾ ਤਾਂ ਬੋਲ ਕੇ ਦੱਸ ਸਕਦੇ ਆ। ਪੀਣ ਵਾਲਾ ਪਾਣੀ, ਪੱਠੇ, ਰਾਸ਼ਨ, ਓਡੋਮੋਸ ਤੇ ਮੱਛਰਦਾਨੀ। ਕਈਆਂ ਮੇਰਾ ਭੈਣਾਂ ਨੇ ਸੈਨੇਟਰੀ ਪੈਡ ਵੀ ਸਾਨੂੰ ਕਹੇ ਆ। ਸਾਡੀ ਜਿਹੜੀ ਟੀਮ ਹੈ BKU Shaheed Bhagat Singh and state guardians, ਉਹ ਟੀਮਾਂ ਲੈ ਕੇ ਆ ਰਹੀਆਂ ਨੇ, ਹੋਰ ਲੋਕੀ ਵੀ ਲੈ ਕੇ ਆ ਰਹੇ ਆ, ਪਰ ਇਹ ਚੀਜ਼ਾਂ ਐਡ ਆਨ ਕਰਕੇ ਲਿਆਓ ਨਾਲ ਜੀ।
ਅੱਛਾ ਰੇਸ਼ਮ ਜੀ, ਇੱਕ ਨਾ ਅਸੀਂ ਦੇਖਣ 'ਚ ਕੀ ਆ ਰਿਹਾ, ਖਾਸ ਕਰਕੇ ਮੈਂ ਸੁਲਤਾਨਪੁਰ ਲੋਧੀ ਜਦੋਂ ਗਿਆ ਸੀ ਤੇ ਉਹਨਾਂ ਨੇ ਇੱਕ ਕਮੇਟੀ ਬਣਾਤੀ ਹੈ ਕਿ ਜਦੋਂ ਫਲੱਡ ਆਉਂਦੇ ਨੇ, ਦੇਖੋ ਫਲੱਡ ਹਰ ਸਾਲ ਆਉਂਦੇ ਨੇ, ਸਰਕਾਰਾਂ ਦੀ ਨਾਕਾਮੀਆਂ ਨੇ, ਸਰਕਾਰਾਂ ਨੇ ਪੈਸਾ ਬਣਾਉਣ ਦਾ ਸਾਧਨ ਬਣਾ ਲਿਆ। ਉਹ ਕਹਿੰਦੇ ਕਿ ਲੰਗਰ ਬਹੁਤ ਆ ਜਾਂਦਾ ਹੈ, ਲੇਕਿਨ ਜ਼ਰੂਰਤ ਜਦੋਂ ਹੁਣ ਪਾਣੀ ਥੱਲੇ ਜਾਣਾ, ਜਿਵੇਂ ਤੁਸੀਂ ਦੱਸ ਰਹੇ ਹੋ ਡੰਗਰਾਂ ਦਾ, ਅਜਿਹੀਆਂ ਚੀਜ਼ਾਂ ਦੀ ਬਹੁਤ ਜ਼ਰੂਰਤ ਪੈਂਦੀ ਹੈ। ਅਜਿਹਿਆਂ ਦਾ ਵਿੱਚ ਕੋਈ ਧਿਆਨ ਨਹੀਂ ਦਿੰਦਾ, ਜਿਵੇਂ ਤਰਪਾਲਾਂ ਦੀ ਜ਼ਰੂਰਤ ਪੈਣੀ ਹੈ, ਤੂੜੀ ਦੀ ਪੈਣੀ ਹੈ, ਇਹ ਜਿਹੇ ਉਸ ਤੋਂ ਬਾਅਦ ਬਿਮਾਰੀਆਂ ਵੀ ਹਨ, ਉਹਦੇ ਵੱਲ ਲੋਕ ਧਿਆਨ ਨਹੀਂ ਦਿੰਦੇ। ਕੀ ਕਹਿਣਾ ਚਾਹੁੰਦੇ ਹੋ?
ਇੱਕ ਤਾਂ I think ਜਿਹੜਾ ਹੁਣ ਪਾਣੀ ਆਇਆ ਸਾਡੇ, ਮੈਂ ਸੁਣਨ ਚ ਆਇਆ ਕਿ 1988 ਦੇ ਵਿੱਚ ਪਹਿਲਾਂ ਇੱਦਾਂ ਹੀ ਆਇਆ ਸੀਗਾ।
ਜੀ ਬਿਲਕੁਲ ਜੀ।
ਇੱਕ ਤਾਂ ਆਇਆ ਬਹੁਤ ਜ਼ਿਆਦਾ ਹੈ।
ਹਾਂਜੀ
ਦੂਜੀ ਗੱਲ ਹੈ, ਸਰਕਾਰਾਂ ਨੂੰ ਵੀ ਔਰ ਆਪਣੇ ਜਿਹੜੇ ਲੋਕਲ ਆਪਾਂ ਆਪਸ ਦੇ ਵਿੱਚ ਸਾਡੀ ਕਮਿਊਨਿਟੀ ਆ, ਸਾਡੀ ਪੰਚਾਇਤਾਂ ਨੇ, ਚਾਹੇ 5-7 ਮਿੰਟ ਪਿੰਡ ਰਲ ਕੇ ਇਕੱਠੇ ਹੋ ਕੇ, ਹੈ ਨਾ, ਆਪਣੀਆਂ ਵੋਟਾਂ, ਆਪਣੇ ਕੁਝ ਸਿਸਟਮ ਇੱਦਾਂ ਦੀ ਅਰੇਂਜਮੈਂਟ ਜ਼ਰੂਰ ਰੱਖਣ ਅਤੇ ਹਰ ਘਰ ਦੇ ਵਿੱਚ ਮੱਛਰਦਾਨੀ ਆਪਾਂ ਭੁੱਲਦੇ ਜਾ ਰਹੇ ਹਾਂ, ਪੁਰਾਣਾ ਸਾਡਾ ਹੈ ਨਾ, ਉਹ ਪਹਿਲਾਂ ਤੋਂ ਹੀ ਸੀਜ਼ਨ ਦੇ ਵਿੱਚ ਆਪਣੇ ਘਰ ਰੱਖੀ ਜਾਣ।
ਜੀ, ਜੀ ਜੀ ਬਿਲਕੁਲ, ਬਹੁਤ ਜ਼ਰੂਰੀ
ਔਰ ਲੋਕਲ ਆਪਾਂ ਆਪਸ ਦੇ ਵਿੱਚ ਅੱਜ ਕੱਲ੍ਹ ਤਾਂ WhatsApp ਤਕਰੀਬਨ ਸਾਰਿਆਂ ਦੇ ਚੱਲਦੇ ਆ, WhatsApp group ਬਣਾ ਕੇ ਆਪਾਂ ਇਲਾਕੇ 'ਚ ਜਿੱਦਾਂ ਆਪਣੀ ਆਪਣੀ ਐਂਬੂਲੈਂਸ ਜਾਂ ਕੁਝ ਇੱਕ ਬੋਟਾਂ ਇੱਦਾਂ ਦੀ ਅਰੇਂਜਮੈਂਟ ਆਪਾਂ ਬਣਾ ਕੇ ਰੱਖੋ, ਔਰ ਜਦੋਂ ਵੀ ਮੌਕੇ 'ਤੇ ਕੋਈ ਭੀੜ ਪੈਂਦੀ ਆ, ਆਪਾਂ ਆਪਸ ਦੇ ਵਿੱਚ ਤਾਲਮੇਲ ਬਿਠਾ ਕੇ ਇੱਕ ਦੂਜੇ ਦੀ ਹੈਲਪ ਕਰੀਏ।
ਜੀ। ਮੈਂ ਪਿਛਲੇ ਕਿੰਨੇ ਦਿਨਾਂ ਤੋਂ, ਤੁਸੀਂ 4 ਦਿਨ ਤੋਂ ਆਏ ਹੋ, ਕਿੰਨੇ ਕੁ ਪਿੰਡਾਂ ਦੇ ਵਿੱਚ ਤੁਸੀਂ ਰੈਸਕਿਊ ਕਰ ਚੁੱਕੇ ਹੋ, ਕਿੰਨੇ ਲੋਕਾਂ ਨੂੰ ਕਰ ਚੁੱਕੇ ਹੋ ਔਰ ਕੀ ਕੁਝ ਕਰ ਚੁੱਕੇ ਹੋ?
ਰੈਸਕਿਊ ਆਪਾਂ ਨੇ ਬਹੁਤ ਘੱਟ ਕੀਤਾ ਕਿਉਂਕਿ ਬਾਹਰ ਨਹੀਂ ਆਉਣਾ ਚਾਹੁੰਦੇ।
ਅੱਛਾ, ਬਾਹਰ ਨਹੀਂ ਆਉਣਾ ਚਾਹੁੰਦੇ ਲੋਕ?
ਮੈਂ ਕਈ ਬਜ਼ੁਰਗਾਂ ਨੂੰ, ਕਈਆਂ ਮਾਤਾਵਾਂ ਨੂੰ, ਕਈਆਂ ਨਾਲ ਗੱਲ ਕੀਤੀ ਹੈ, ਕਹਿੰਦੀ ਸਾਡਾ ਦਿਲ ਨਹੀਂ ਕਰਦਾ ਘਰ ਛੱਡਣ ਨੂੰ।
ਅੱਛਾ ਜੀ। ਪਰ ਉੱਥੋਂ ਦੇ ਹਾਲਾਤ ਹੈਗੇ ਰਹਿਣ ਜੋਗੇ?
ਅਤੇ ਉਹ ਨਹੀਂ ਰਹਿਣ ਜੋਗੇ ਤਾਂ ਹੈਗੇ ਆ ਕਈ ਜਗ੍ਹਾ 'ਤੇ ਹਾਲਾਤ, ਹੈ ਨਾ, ਪਰ ਉਹ ਘਰ ਨਹੀਂ ਛੱਡਣਾ ਚਾਹੁੰਦੇ ਆਪਣੇ।
ਅੱਛਾ ਜੀ
ਕਹਿੰਦੇ ਵੀ ਸਾਨੂੰ ਬਸ ਇੱਥੇ ਤੁਸੀਂ ਰਾਸ਼ਨ ਫੜਾ ਜਾਓ, ਪੀਣ ਦਾ ਪਾਣੀ ਫੜਾ ਜਾਓ, ਅਤੇ ਆਪਾਂ ਘਰ ਨਹੀਂ ਛੱਡਦੇ। ਆਪਾਂ ਰੈਸਕਿਊ ਘੱਟ ਕੀਤਾ ਲੋਕਾਂ ਨੂੰ, ਫਿਰ ਆਪਾਂ ਸਪਲਾਈ ਦੇ ਰਹੇ ਹਾਂ, ਆਪਾਂ ਜ਼ਬਰਦਸਤੀ ਤਾਂ ਕਰ ਨਹੀਂ ਸਕਦੇ ਕਿਸੇ ਨਾਲ। ਪਰ ਕਈ ਬੇਜ਼ੁਬਾਨ ਜਾਨਵਰ ਹੈ, ਉਹਨਾਂ ਨੂੰ ਰੈਸਕਿਊ ਕੀਤਾ ਗਿਆ। ਕਈ ਕੁੱਤੇ ਹੈ ਜਾਂ ਬਿੱਲੀਆਂ ਨੇ ਜਾਂ ਡੰਗਰ ਨੇ ਕਈਆਂ ਦੇ, ਜਿਨ੍ਹਾਂ ਤੋਂ ਕੋਈ ਪਤਾ ਨਹੀਂ ਕਿੱਥੋਂ ਆ ਰਹੇ ਆ ਕਿੱਥੋਂ ਨਹੀਂ, ਉਹਨਾਂ ਨੂੰ ਵੀ ਰੈਸਕਿਊ ਕੀਤਾ ਜਾ ਰਿਹਾ।
ਜੀ
ਅਤੇ ਬਾਕੀ ਜਿੰਨੇ ਕੁ ਸਾਡੀ ਔਕਾਤ ਹੈ ਕੋਸ਼ਿਸ਼ ਕਰ ਰਹੇ ਹਾਂ। ਕਈ ਵਾਰੀ ਜਿਹੜੀ ਬੋਟ ਹੈ ਉਹ ਖਰਾਬ ਹੋ ਜਾਂਦੀ ਹੈ, ਦੇਖਣ ਨੂੰ ਬੜੀ ਸੋਹਣੀ ਲੱਗਦੀ ਹੈ, ਚੱਲ ਰਹੀ ਹੈ, ਪਰ ਪ੍ਰੈਕਟੀਕਲੀ ਉਹਦੇ 'ਚ ਝੋਨਾ ਫਸ ਜਾਂਦਾ ਥੱਲੇ, ਕਦੇ ਮੋਟਰ ਖਰਾਬ ਹੋ ਜਾਂਦੀ ਹੈ, ਫਿਰ ਚੱਪੂ ਮਾਰਨਾ ਪੈਂਦਾ।
ਜੀ, ਰਿਸਕ ਵੀ ਹੁੰਦਾ ਲਾਈਫ ਦਾ।
ਸੱਪ ਬਹੁਤ ਨੇ ਇੱਥੇ, ਸਾਨੂੰ ਸੱਪ ਬੜੇ ਮਿਲ ਰਹੇ। ਕੱਲ੍ਹ ਵੀ ਮੈਂ ਵੀਡੀਓ ਪਾਇਆ ਸੀ ਸੋਸ਼ਲ ਮੀਡੀਆ 'ਤੇ, ਪਰ ਬਾਕੀ ਕੋਈ ਗੱਲ ਨਹੀਂ, ਮੁਸੀਬਤਾਂ ਤਾਂ ਹੈਗੀਆਂ ਨੇ, ਪਰ ਫਿਰ ਵੀ ਆਪਾਂ ਸਾਰੇ ਹੋਰ ਵੀ ਜਿੰਨੇ ਵੀ ਤੁਹਾਡਾ ਮੀਡੀਆ ਵੀ ਜਿਹੜਾ ਗਰਾਊਂਡ ਜ਼ੀਰੋ 'ਤੇ ਆ ਕੇ ਸੱਚਾਈ ਲੋਕਾਂ ਤੱਕ ਪਹੁੰਚਾ ਰਿਹਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ Punjab ਨੇ ਇੱਕ ਐਗਜ਼ਾਮਪਲ ਸੈੱਟ ਕੀਤਾ ਸਾਡੇ ਸਾਰੇ ਯੂਥ ਨੇ, ਜਿਹਨਾਂ ਨੂੰ ਨਸ਼ੇੜੀ ਕਰਕੇ ਉੜਤਾ Punjab ਕਹਿ ਕੇ Punjab ਦੇ ਖਿਲਾਫ ਪ੍ਰੋਪੇਗੈਂਡਾ ਚਲਾਉਣ ਵਾਲੇ ਬਹੁਤ ਨੇ, ਪਰ ਹੁਣ ਆਪ ਮੁਹਾਰੇ ਉਹ ਟਰਾਲੀਆਂ ਭਰ ਭਰ ਕੇ ਹੈਲਪ ਕਰਨ ਆ ਵੀ ਰਹੇ ਨੇ। ਔਰ ਸਾਰਿਆਂ ਦਾ ਮੈਂ ਆਪਣੀ ਮਿਊਜ਼ਿਕ ਇੰਡਸਟਰੀ ਦਾ ਵੀ ਜਿਹੜੇ ਸਪੋਰਟ ਕਰ ਰਹੇ ਨੇ, ਦਿਲੋਂ ਧੰਨਵਾਦ ਕਰਦਾ।
ਮੇਰਾ ਆਖਰੀ ਸਵਾਲ ਹੈ, ਤੁਸੀਂ ਸ਼ੁਰੂਆਤ ਤੇ ਕਿਹਾ ਸੀ ਅਸੀਂ ਜਦੋਂ ਸਟੇਜਾਂ ਲਾਉਂਦੇ ਹਾਂ, Punjab ਤੋਂ ਕਮਾਉਂਦੇ ਹਾਂ, Punjab ਲਈ ਜੇ ਅੱਜ ਜ਼ਰੂਰਤ ਹੈ ਅਸੀਂ ਨਹੀਂ ਆ ਸਕਦੇ, ਪਰ ਦੇਖਣ ਚ ਆ ਰਿਹਾ ਕਿ ਕੁਝ ਕੁ ਗਾਇਕ ਹੀ ਜਾਂ ਕੁਝ ਲੋਕ ਹੀ ਆਏ ਨੇ ਜਿਹੜੇ ਅੱਗੇ, ਬਾਕੀ ਨਹੀਂ ਆ ਰਹੇ। ਕੀ ਕਾਰਨ ਸਮਝਦੇ ਹੋ ਕਿ ਆਉਣਾ ਨਹੀਂ ਚਾਹੀਦਾ ਉਹਨਾਂ ਨੂੰ?
I think ਕਈਆਂ ਦੇ ਰੁਝੇਵੇਂ ਵੀ ਹੈਗੇ ਆ ਜੀ। ਹੁਣ ਕਿਸੇ ਦਾ ਜਿੱਦਾਂ ਫੋਰਨ ਟੂਰ ਪਲਾਨ ਕੀਤਾ ਹੋਇਆ, ਉਹ ਫਿਰ ਪ੍ਰੋਡਿਊਸਰਾਂ ਦਾ ਪੈਸਾ ਸਾਰਾ ਖਰਾਬ ਹੋਣਾ, ਆਪਣਾ ਕੰਮ ਵੀ ਜ਼ਰੂਰੀ ਹੈ, ਜਾਂ ਕਈ ਬਿਜ਼ੀ ਵੀ ਹੈਗੇ ਆ ਮੈਨੂੰ ਲੱਗਦਾ ਮੂਵੀਜ਼ 'ਚ ਜਾਂ ਹੋਰ, ਪਰ ਆਪਣੇ ਤਰੀਕੇ ਦੇ ਨਾਲ ਕੋਈ ਸੋਸ਼ਲ ਮੀਡੀਆ 'ਤੇ ਸਪੋਰਟ ਕਰ ਰਿਹਾ। ਜਿੱਦਾਂ ਹੁਣ ਮੇਰੀ ਇੰਸਟਾਗ੍ਰਾਮ 'ਤੇ ਮੈਨੂੰ 27 ਲੱਖ ਬੰਦਾ ਫਾਲੋ ਕਰਦਾ ਅਤੇ 21 ਲੱਖ ਮੇਰੀ ਫੇਸਬੁੱਕ 'ਤੇ ਹੈ। ਅਤੇ ਇੱਦਾਂ ਹੀ ਸਾਰੇ ਕਲਾਕਾਰ ਜੀ ਕਈ ਵਾਰ ਇੱਕ ਪੋਸਟ ਵੀ ਪਾ ਦਿੰਦੇ ਆ ਸਪੋਰਟ 'ਚ, ਉਹ ਵੀ ਦੂਰ ਤੱਕ ਜਾਂਦੀ ਆ। ਆਪਣੇ ਆਪਣੇ ਤਰੀਕੇ ਦੇ ਨਾਲ ਸਾਰੇ ਹੈਲਪ ਕਰ ਰਹੇ ਨੇ ਔਰ ਹੌਲੀ ਹੌਲੀ ਜਿੱਦਾਂ ਖਬਰ ਫੈਲ ਰਹੀ, I think ground zero 'ਤੇ ਆ ਕੇ ਵੀ ਉਹ ਜ਼ਰੂਰ ਹੈਲਪ ਕਰਨਗੇ।
ਜੀ, ਬਹੁਤ ਮਿਹਰਬਾਨੀ।
Thank you so
ਸੋ ਅਸੀਂ ਗੱਲਬਾਤ ਕੀਤੀ ਹੈ ਰੇਸ਼ਮ ਸਿੰਘ ਅਨਮੋਲ ਜੀ ਨਾਲ ਤੇ ਉਹਨਾਂ ਨੇ ਦੱਸਿਆ ਕਿ Punjab ਦਾ ਖਾਂਦੇ ਹਾਂ ਜਦੋਂ ਸਟੇਜਾਂ ਤੇ ਜਾ ਕੇ Punjab ਦੀ ਗੱਲ ਕਰਦੇ ਹਾਂ, ਤੇ ਅੱਜ ਜੇ Punjab ਨੂੰ ਜ਼ਰੂਰਤ ਹੈ ਤੇ ਸਾਨੂੰ ਜ਼ਰੂਰ ਆਉਣਾ ਚਾਹੀਦਾ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਡੇਰਾ ਬਾਬਾ ਨਾਨਕ, VoiceofPunjab.